ਦੋਸਤੋ, ਤਿੰਨ ਤੋਂ ਛੇ ਮਹੀਨੇ ਵਾਲੀ ਕੱਟੀਆਂ ਦਾ ਰਿਜ਼ਲਟ ਆ ਚੁੱਕਿਆ ਆ ਤੇ ਤੁਹਾਨੂੰ ਦੱਸਦੇ ਵੀ ਕਿਹੜਾ ਬੱਚਾ ਕਿਹੜੇ ਨੰਬਰ ਤੇ ਲੱਗਾ ਹੈ। ਇੱਕ ਤੋਂ ਇੱਕ ਟੌਪ ਕੁਆਲਿਟੀ ਦੀਆਂ ਬੱਚੀਆਂ ਅਹ ਕੱਟੀਆਂ ਪਹੁੰਚ ਗਈਆਂ ਨੀਲੀ ਰਾਵੀ ਦੇ ਵਿੱਚ। ਤੇ ਜਿਹੜੇ ਵੀਰ ਆਪਣੇ ਚੈਨਲ ਨੂੰ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ 'ਚ ਆਪਣੇ ਸੁਝਾਅ ਜ਼ਰੂਰ ਦੇਣੇ ਵੀ ਤੁਹਾਨੂੰ ਕੱਟੀਆਂ ਕਿਵੇਂ ਲੱਗੀਆਂ। ਇੱਕ ਤੋਂ ਇੱਕ ਖੂਬਸੂਰਤ ਕੱਟੀਆਂ ਪਹੁੰਚੀਆਂ, ਬਹੁਤ ਸ਼ਾਨਦਾਰ ਕੱਟੀਆਂ ਆ। ਲਓ ਜੀ ਦੋਸਤੋ, ਰਿਜ਼ਲਟ ਆ ਚੁੱਕਾ ਜ਼ੀਰੋ ਤੋਂ ਤਿੰਨ ਤੋਂ ਛੇ ਮਹੀਨੇ ਵਾਲੇ ਆ ਬੱਚਾ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ, ਆਪਣਾ ਐਡਰੈਸ ਦੱਸ ਦਿਓ।
ਉਹਨਾਂ ਵੱਲੋਂ ਜੀ ਐਲਾਨ ਕੀਤਾ ਗਿਆ ਵੀ ਜਿਹੜੀ ਵੀ ਝੋਟੀ ਨੀਲੀ ਰਾਵੀ ਦੁੱਧ ਕੱਢੂਗੀ ਮੇਲੇ ਤੇ,
ਹਾਂਜੀ, ਉੱਚੀ ਬੋਲੋ ਮਾੜਾ ਜਿਹਾ।
ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ।
ਜਿਹੜੀਆਂ ਦਸ ਝੋਟੀਆਂ ਜਿੱਤੀਆਂ
ਹਾਂਜੀ, ਇਹ ਬੱਚਾ ਕਿਹੜੇ ਬੁੱਲ ਦਾ ਬੱਚਾ ਜੀ ਆਇਆ ਜਿਹੜਾ?
ਭਾਵੇਂ ਦੀ ਦਸੇ ਦੁੱਧ ਕੱਢ ਦੇਣ, ਭਾਵੇਂ ਦੀ ਦੋ ਕੱਢ
ਹਾਂਜੀ, ਜੁਵੀ
ਯੂਵੀ ਟੂ ਦੀ ਆ
ਦੇਣ, ਜਿਹਨਾਂ ਤੇਰਾਂ ਕਿਲੋ ਦਾ
ਟੂ ਦੀ।
ਹਾਂ, ਆਪਣੇ ਕੋਲ।
ਅੱਛਾ,
ਮੇਲੇ ਦਾ
ਠੀਕ ਆ, ਆਪਣੇ
ਜੁਵੀ ਟੂ ਦੇ ਇਹਨਾਂ ਦੇ ਕੋਲ ਹੀ।
ਟਾਰਗੇਟ ਪੂਰਾ ਕਰੂਗੀ ਝੋਟੀ ਮੇਲੇ ਜਾ ਕੇ ਅਗਲੇ
ਬਈ ਬਾਈ ਕੋਲੇ ਬੋਲ ਆ ਤੇ
ਜੁਵੀ ਟੂ ਦਾ ਪਿਓ ਕਿਹੜਾ ਜੀ?
ਸਾਲ, ਕਿਉਂਕਿ ਸੂਪਣ ਵੀ ਗੱਭਣ ਸੀ, ਕੋਈ ਗੱਭਣ ਹੋਣ ਵਾਲੀ ਹੈ।
ਉਹ ਤਿੰਨ ਪੈਰਾਂ ਵਾਲਾ, ਉਹਦੀ ਲਾਈਨ ਚ ਉਹਦਾ ਸ਼ਾਨਦਾਰ ਜਿਹੜਾ ਬੁੱਲ
ਜੇ ਉਹ ਸੂਕੇ ਦੁੱਧ ਕੱਢਦੀਆਂ, ਉਹਨਾਂ ਨੂੰ ਇਕਹੱਤਰ ਸੌ ਰੁਪਿਆ ਇੱਕ ਸਿਉਣੇ ਦੀ
ਸ਼ਾਨਦਾਰ ਆ
ਉਹਦਾ ਬੱਚਾ।
ਮੁੱਦੀ
ਸ਼ਾਨ।
ਤਿੰਨ ਪੈਰਾਂ ਵਾਲੇ ਲਾਈਨ ਚੋਂ ਆ।
ਨਾਲ ਸਨਮਾਨਿਤ ਕੀਤਾ ਜਾਊ।
ਹਾਂਜੀ, ਤੇ ਜਦੋਂ ਬੱਚਾ ਸ਼ਾਨਦਾਰ ਆ ਗਿਆ, ਸ਼ਾਨਦਾਰ ਦਾ ਬੱਚੇ ਦਾ ਕੰਮ ਬੱਚਾ ਜੀ ਇਹ।
ਗੁਰਲਾਲ ਸਿੰਘ ਵਿਰਕ, ਪਿੰਡ ਰਾਈਆਂ, ਜ਼ਿਲ੍ਹਾ ਫਰੀਦਕੋਟ ਜੀ, ਇਹਨਾਂ
ਲਓ ਜੀ,
ਤੇ ਮਾਂ ਦਾ ਕੀ ਰਿਕਾਰਡ ਆ?
ਉਹਨਾਂ ਦਾ ਵਿਸ਼ੇਸ਼ ਸਨਮਾਨ ਹੋਊਗਾ।
ਸਤਾਰਾਂ ਲੀਟਰ ਦਾ ਰਿਕਾਰਡ ਹੈ।
ਇਕਹੱਤਰ ਸੌ ਰੁਪਿਆ
ਹਾਂਜੀ।
ਕੋਈ ਸਰਕਾਰੀ ਚ ਸਰਕਾਰੀ ਚਵਾਈ ਵੀ ਹੋਈ ਆ ਕਿ ਜਾਂ ਆਪਣੇ ਘਰ ਦਾ ਰਿਕਾਰਡ ਕੋਈ ਆ?
ਇੱਕ ਸਿਉਣੇ ਦੀ ਮੁੱਦੀ ਦੇ ਨਾਲ ਜੀ, ਅਗਲੇ ਸਾਲ ਜੇ ਉਹ ਦੁੱਧ ਦਿੰਦੀ ਆ ਮੇਲੇ ਤੇ ਆ ਕੇ।
ਨਹੀਂ, ਘਰ ਦਾ ਹੀ ਆ, ਆਪਣੇ ਘਰੇ ਹੀ ਆ ਇਸ ਵਕਤ।
ਘਰ ਦਾ ਰਿਕਾਰਡ ਹੈ ਜੀ।
ਆਪਣੇ ਘਰੇ ਹੀ ਆ।
ਲਓ ਦੋਸਤੋ, ਇੱਕ ਇਹਨਾਂ ਦਾ ਘਰ ਦਾ ਰਿਕਾਰਡ ਹੈ।
ਠੀਕ ਹੈ ਜੀ,
ਬਹੁਤ ਸ਼ਾਨਦਾਰ ਬੱਚਾ ਆਇਆ ਤੇ ਖੂਬਸੂਰਤੀ ਵੇਖੀ ਬਣਦੀ ਆ।
ਬਹੁਤ ਸੋਹਣੀ ਆ ਲੈ।
ਇਹ ਤਿੰਨ ਪੈਰਾਂ ਵਾਲੀ ਲੈਣ ਚੋਂ ਆ ਤੇ ਜੂਵੀ ਦੀ ਆ।
ਵੀ ਕਨਫਿਊਜ਼ਨ ਹੋ ਗਿਆ, ਜਿਹੜੀਆਂ ਜਿਹੜਾ ਮੇਲੇ ਤੇ ਨਾਮ ਤੁਹਾਨੂੰ ਮਿਲਣਾ ਉਹ ਤਾਂ ਮਿਲਣਾ ਹੀ ਮਿਲਣਾ।
ਮਾੜੀ ਕ੍ਰੋਸ ਹੁੰਦੀ ਆ ਕਿ ਸੀਮਨ ਤਿਆਰ ਆ ਗਏ? ਸੀਮਨ ਤਿਆਰ ਆ ਬਈ ਆਪਣਾ। ਠੀਕ ਆ, ਇਹ ਸੀਮਨ ਨਹੀਂ, ਕ੍ਰੋਸਿੰਗ ਦੀ ਆ।
ਇਹ ਤਾਂ ਇੱਕ ਸਪਾਂਸਰ ਹੈ ਇਹਨਾਂ ਦੇ, ਇਹਨਾਂ ਵੱਲੋਂ ਅੱਡ ਦਿੱਤਾ ਗਿਆ ਤੁਹਾਡਾ ਮਾਨ ਸਨਮਾਨ ਵੀ ਭਾਈ ਨੀਲੀ ਰਾਵੀ ਅਸੀਂ ਖਰੀਦ ਆ ਥੋੜੀ ਕੁਛ ਨਾ ਕੁਛ ਅਲੱਗ ਕਰਨਾ, ਤਾਂ ਹੋ ਸਕਦਾ ਅਗਲੇ ਸਾਲਾਂ ਤੋਂ ਕੁਛ ਨਾ ਕੁਛ ਅਲੱਗ ਕਰਨ ਲੱਗੇ।
ਸੀਮਨ ਦੇ ਬੱਚੇ ਵੀ ਸੇਮ ਹੀ ਆਏ ਆ। ਤਿਆਰ ਵੀ ਹੈਗਾ। ਹਾਂਜੀ ਹਾਂਜੀ, ਸੀਮਨ ਵੀ ਤਿਆਰ। ਸੌ ਚੁਹੱਤਰ ਅਠਾਨਵੇਂ ਸੱਤ ਸੌ ਚੁਹੱਤਰ ਤੇਤੀ ਪੰਜ ਸੌ ਪਚਾਨਵੇਂ ਤੇਤੀ ਪੰਜ ਸੌ ਪਚਾਨਵੇਂ
ਇਦਾਂ ਦੇ ਸਾਡੇ ਭਰਾ
ਪਚਾਨਵੇਂ
ਪਚਾਨਵੇਂ।
ਖੜੇ ਆ ਤੇ ਇਹਨਾਂ ਦੇ ਨਾਮ ਦੇ ਉੱਤੇ
ਠੀਕ ਹੈ ਜੀ।
ਤਾਂ ਤੋਰ ਕੇ ਉਹਨੇ ਬਹੁਤ ਸ਼ਾਨਦਾਰ ਬੱਚਾ ਤੇ ਤੁਸੀਂ ਦੇਖ ਸਕਦੇ ਹੋ ਖੂਬਸੂਰਤੀ ਇਹ ਤਿੰਨ ਤੋਂ ਛੇ ਮਹੀਨੇ ਵਾਲਾ ਬੱਚਾ ਜੀ ਇਹ।
ਵੀ ਇੱਕ ਤਾੜੀ ਪਾਓ ਜੀ, ਤੇ ਬਹੁਤ ਵੱਡੀ ਗੱਲ ਆ ਇਹ। ਤੇ ਆਪਾਂ ਛੋਟੀ ਗੱਲ ਨਹੀਂ ਮੰਨਦੇ ਕਿਸੇ ਦੀ।
ਲਓ ਦੋਸਤੋ, ਨੀਲਾ ਫੁੱਲ ਦਰਸਾ ਰਿਹਾ ਵੀ ਇਹ ਦੂਜੇ ਨੰਬਰ ਤੇ ਜੀ। ਇਹ ਜੀ ਕਿਹੜਾ ਪਿੰਡ ਆਪਣਾ ਜੀ?
ਆਪਣਾ ਬੀੜ ਰੌਕੇ ਜੀ,
ਬੀਟ ਰਾਊ ਕੇ ਆਪਣਾ ਨਿਹਾਲ ਸਿੰਘ ਦੇ ਕੋਲ।
ਨਿਹਾਲ ਸਿੰਘ ਵਾਲੇ ਦੇ, ਹਾਂਜੀ, ਕੋਲੇ।
ਲਓ ਜੀ ਦੋਸਤੋ, ਇਹ ਮੇਰੇ ਏਰੀਏ ਦੇ ਬੰਦੇ ਆ ਤੇ ਇਹ ਦੂਜੇ ਨੰਬਰ ਤੇ ਕੱਟੇ ਆ।
ਨੀਲੀ ਰਾਵੀ ਛੇ ਮਹੀਨਿਆਂ ਤੋਂ
ਵੀਰ ਜੀ, ਇਹ ਕਿਹੜੇ ਬੁੱਲ ਦੀ ਆ?
ਇਹ ਅਲਬਖਸ਼ ਦੀ ਹੈ ਜੀ।
ਅਲਬਖਸ਼।
ਹਾਂਜੀ
ਅਲ- ਅਲਬਖਸ਼ ਦਾ ਬੱਚਾ ਜੀ। ਅਲਬਖਸ਼ ਦੇ ਬੱਚੇ ਹੋਰ ਵੀ ਬੱਚੇ ਕਾਫੀ ਜਿੱਤੇ ਆ ਤੇ ਇਹਨੇ ਵੀ ਵਧੀਆ ਸਥਾਨਾਂ ਹਾਸਲ ਕੀਤਾ ਆ।
ਹਾਂਜੀ ਹਾਂਜੀ।
ਵੀਰ ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਪ੍ਰਗਟ ਸਿੰਘ ਹੈ ਜੀ।
ਇਹਦੀ ਮਾਂ ਦਾ ਦੁੱਧ ਦਾ ਕੀ ਰਿਕਾਰਡ ਆ?
ਮਾਂ ਸੋਲਾਂ ਕਿਲੋ ਹੋਈ ਪਹਿਲੇ ਦੂਜੇ ਸੂਏ ਦਾ ਜੀ।
ਦੂਜੇ ਸੂਏ ਦਾ ਸੋਲਾਂ ਦਾ ਰਿਕਾਰਡ ਆ।
ਹਾਂਜੀ ਹਾਂਜੀ।
ਉਹ ਕਿਹੜੇ ਸੀਮਨ ਦੀ ਆ? ਉਹ ਅੱਛਾ, ਉਹਦਾ ਨਹੀਂ ਪਤਾ ਜੀ।
ਉਹਦਾ ਨਹੀਂ ਜੀ ਪਤਾ।
ਤੇ ਤੁਸੀਂ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਬੋਲਦੇ ਹਨੀ।
ਕੰਟੈਕਟ ਨੰਬਰ ਹੈ ਜੀ? ਹਾਂਜੀ।
ਚੁਰਾਸੀ ਦੋ ਚੁਹੱਤਰ ਇਕਾਨਵੇਂ ਇੱਕ ਸੌ ਬਿਆਲੀ।
ਹਾਂਜੀ। ਲਓ ਜੀ ਦੋਸਤੋ ਜੀ, ਇਹ ਲਓ ਜੀ।
ਐਡਰੈਸ ਬਾਈ, ਪਿੰਡ ਕਿਹੜੇ
ਵੀਰੇ, ਆਪਾਂ ਜਿਹੜਾ ਦਿਖਾਉਣ ਵਾਸਤੇ ਪ੍ਰੋਗਰਾਮ ਐਡਾ ਮੇਲਾ ਕਰਾਉਂਦੇ ਆ, ਉਹੀ ਬੰਦੇ ਦੇਖਦਾ ਕਿ ਆਪਾਂ ਨੂੰ ਪਤਾ ਲੈ ਕੇ ਆਊਗਾ।
ਲਓ ਜੀ ਦੋਸਤੋ, ਬੱਚੇ ਤੋਰ ਕੇ ਹੋਣੇ ਆ, ਬਹੁਤ ਬੱਚੇ ਆ, ਇੱਕ ਤੋਂ ਵੱਧ ਕੇ ਬੱਚੇ ਆਏ ਆ।
ਤੁਹਾਡੇ ਬੱਚੇ, ਤੁਹਾਡੇ ਬੱਚੇ ਨੂੰ ਕੋਈ ਚੰਗਾ ਕੋਈ ਦਰਸ਼ਨ ਦੇਖ ਲੈ ਜਾਊਗਾ ਤੇ ਤੁਹਾਨੂੰ ਵੀ ਕੋਈ ਬੱਚਾ ਲੈ ਕੇ ਆਉਣਾ
ਲਓ ਜੀ, ਬੱਚਿਆਂ ਦੀ ਖੂਬਸੂਰਤੀ ਬੜੀ ਵੇਖਿਆ ਹੀ ਬਣਦੀ ਹੈ ਜੀ। ਉਹ ਸ਼ਾਨਦਾਰ ਬੱਚੇ ਆਏ ਆ ਤਿੰਨ ਤੋਂ ਛੇ ਮਹੀਨੇ ਵਾਲੇ। ਲਓ ਜੀ ਦੋਸਤੋ, ਤੁਹਾਨੂੰ ਤੀਜੇ ਨੰਬਰ ਵਾਲਾ ਬੱਚਾ ਵਿਖਾਉਂਦੇ ਆ ਜੀ।
ਇਸ ਕਰਕੇ ਮਿੱਤਰੋ, ਜਿਹਦੇ ਕੋਲੇ ਵਧੀਆ ਬੱਚਾ ਹੋਵੇ, ਵੀਹ ਲੀਟਰ ਤੋਂ ਉੱਪਰ, ਉਹ ਮੇਲੇ 'ਚ ਲੈ ਕੇ ਆਇਆ
ਵੀਰ ਜੀ, ਕਿਹੜਾ ਪਿੰਡ ਆਪਣਾ ਜੀ?
ਵੀਰੇ, ਮੇਰਾ ਤਾਂ ਫੂਲੇ ਵਾਲਾ ਪਿੰਡ ਆ ਬਾਈ, ਕੋਹਾਲਾਂ ਤੋਂ ਆ ਮੇਰਾ ਯਾਰ ਦੋਸਤ, ਉਹਦੀ
ਕਰੋ, ਘਰੇ ਨਾ ਖਾ ਲਿਆ ਕਰੋ। ਹੋ ਸਕਦਾ ਮੇਲੇ ਨੂੰ ਕੋਈ ਹੱਥੋਂ
ਅੱਛਾ, ਇਹ ਕਿਹੜੇ ਬੁੱਲ ਕਿਹੜੇ ਬੁੱਲ ਦਾ ਬੱਚਾ ਹੈ?
ਕੱਟੀ ਆ ਇਹ। ਇਹ ਕੋਹੇ ਨੂਰ ਚੂੜ ਚੱਕ ਵਾਲੇ ਦੀ ਆ।
ਕੋਹੇ ਨੂਰ।
ਹੋ ਸਕਦਾ ਤੁਸੀਂ ਉਹਦੀ ਜੋੜਤਾ ਦੇ ਮੁਤਾਬਕ ਉਹਨੂੰ ਖੁਰਾਕ ਨਾ ਪਾਉਂਦੇ ਹੋਵੇ।
ਲਓ ਜੀ, ਕੋਹੇ ਨੂਰ ਚੂੜ ਚੱਕ ਵਾਲੇ ਦੀ ਹੈ ਜੀ। ਤੇ ਇਹਦੀ ਮਾਂ ਦਾ ਪ੍ਰੋਪਰ ਕੀ ਰਿਕਾਰਡ ਹੈ, ਕਿਹੜੇ ਸੀਮਨ ਦੀ ਆ ਉਹ?
ਇਹਦੀ ਮਾਂ ਦਾ ਸੀਮਨ ਨਹੀਂ ਪਤਾ ਬਾਈ, ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਆ।
ਹਾਂਜੀ, ਸੁਖਜਿੰਦਰ ਲੋਪੋ ਜੀ, ਨੂੰ ਬੇਨਤੀ ਆ ਕਿ ਇੱਕ ਵਾਰ ਸਟੇਜ ਤੇ ਪਹੁੰਚੋ ਜੀ।
ਹਾਂਜੀ ਹਾਂਜੀ। ਹਾਂਜੀ। ਪਿੰਡ ਕੋਹਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰੇ ਤੋਂ ਆ ਵੀਰੇ।
ਬਾਈ ਸੁਖਜਿੰਦਰ ਸਿੰਘ ਲੋਪੋ।
ਜ਼ੀਰ ਜੀਰ ਤੋਂ ਜੀ।
ਹਾਂਜੀ।
ਕੋਹਾੜਾ ਪਿੰਡ ਹੈ ਜੀ?
ਕੋਹਾਲਾ।
ਕੋਹਾਲਾ, ਕੋਹਾਲਾ ਤੇ ਜਰਾ ਬਹੁਤ ਸ਼ਾਨਦਾਰ ਬੱਚੇ ਵੀ ਇਹਨਾਂ ਬੁਲਾਉਂਦੇ ਆ,
ਹਾਂਜੀ ਹਾਂਜੀ।
ਬਾਕੀ ਜੀ ਐਗਰੀਜੋਨ ਕੰਪਨੀ ਵਾਲਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ, ਜਿਹੜੇ ਸਾਡੀ ਗ੍ਰੇਟਰ ਮਿਹਨਤ ਨੂੰ ਰੋਟਾਵੇਟਰ ਸਪਾਂਸਰ ਕੀਤਾ ਗਾ ਜੀ।
ਕੋਈ ਨੂੰ ਦੀ ਧੀ ਆ ਚੂੜ ਜਾਣ ਵਾਲੇ ਵਾਲੇ ਕੋਲ ਦੀ ਤੇ ਖੂਬਸੂਰਤੀ ਕੱਟੂ ਜਿਵੇਂ ਕਹਿੰਦੇ ਕਾਫੀ ਕੋਈ ਛੋਟਾ ਬੱਚਾ ਆ। ਜਿਹੜੇ ਵੀਰ ਆਪਣੇ ਚੈਨਲ ਨਾਲ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।
ਐਗਰੀਜੋਨ ਕੰਪਨੀ ਵਾਲੇ ਧੰਨਵਾਦ ਆ, ਜਿਨ੍ਹਾਂ ਨੇ ਸਾਡੀ।